Azz News twenty four ਤੇ ਦਰਸ਼ਕਾਂ ਦਾ ਸਵਾਗਤ ਤੇ ਮੈਂ ਹਾਂ ਜਸਵਿੰਦਰ ਬੋਪਾਰਾਏ। ਤਾਜ਼ਾ ਮਾਮਲਾ ਜਲਾਲਾਬਾਦ ਹਲਕੇ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਨੌਜਵਾਨ ਪਰਿਵਾਰਕ ਮੈਂਬਰਾਂ ਤੋਂ ਦੁਖੀ ਹੋ ਕੇ ਪਰਿਵਾਰ ਸਮੇਤ ਪਾਣੀ ਵਾਲੀ ਟੈਂਕੀ ਤੇ ਚੜ੍ਹ ਗਿਆ। ਜਾਣਕਾਰੀ ਮੁਤਾਬਕ ਦੱਸ ਦਈਏ ਕਿ ਜਲਾਲਾਬਾਦ ਹਲਕੇ ਦੇ ਪਿੰਡ ਕਾਠਗੜ੍ਹ ਦਾ ਰਹਿਣ ਵਾਲਾ ਸਤਪਾਲ ਸਿੰਘ, ਜੋ ਪਰਿਵਾਰਕ ਮੈਂਬਰਾਂ ਤੋਂ, ਆਪਣੇ ਪਿਤਾ ਤੋਂ ਦੁਖੀ ਹੋ ਕੇ ਅੱਜ ਆਪਦੇ ਪਰਿਵਾਰ ਸਮੇਤ ਪਿੰਡ ਤਾਰੇਵਾਲਾ ਦੇ ਨਜ਼ਦੀਕ ਬਣੀ ਹੋਈ ਪਾਣੀ ਵਾਲੀ ਟੈਂਕੀ ਦੇ ਉੱਪਰ ਚੜ੍ਹ ਗਿਆ। ਸਤਪਾਲ ਸਿੰਘ ਦਾ ਕਹਿਣਾ ਹੈ ਕਿ ਉਸ ਦੀ ਮਾਤਾ ਦੀ ਮੌਤ ਤੋਂ ਬਾਅਦ ਉਸ ਦੇ ਪਿਤਾ ਵੱਲੋਂ ਦੂਸਰਾ ਵਿਆਹ ਕਰਵਾ ਲਿਆ ਗਿਆ ਤੇ ਹੁਣ ਉਸ ਨੂੰ ਘਰ ਦੀ ਜਗ੍ਹਾ 'ਚੋਂ ਕੋਈ ਵੀ ਹਿੱਸਾ ਨਹੀਂ ਦਿੱਤਾ ਜਾ ਰਿਹਾ। ਇਸ ਨੌਜਵਾਨ ਨੇ ਇਨਸਾਫ ਲੈਣ ਲਈ ਕਈ ਵਾਰ ਪ੍ਰਸ਼ਾਸਨ ਨੂੰ ਵੀ ਅਪੀਲ ਕੀਤੀ ਸੀ, ਪਰ ਕੋਈ ਵੀ ਕਾਰਵਾਈ ਨਾ ਹੋਣ ਤੋਂ ਬਾਅਦ ਅੱਕ ਕੇ ਇਹ ਨੌਜਵਾਨ ਅੱਜ ਆਪਦੀ ਪਤਨੀ ਅਤੇ ਬੱਚਿਆਂ ਦੇ ਸਮੇਤ ਪਿੰਡ ਤਾਰੇਵਾਲਾ ਵਿਖੇ ਪਾਣੀ ਦੀ ਟੈਂਕੀ ਤੇ ਚੜ੍ਹ ਕੇ ਬੈਠ ਗਿਆ, ਜਿਸ ਤੋਂ ਬਾਅਦ ਮੌਕੇ ਤੇ ਪਹੁੰਚੇ ਪੁਲਿਸ ਪ੍ਰਸ਼ਾਸਨ ਨੇ ਇਸ ਨੌਜਵਾਨ ਨੂੰ ਵਿਸ਼ਵਾਸ ਦਿਵਾਇਆ ਕਿ ਜੋ ਵੀ ਇਸ ਦਾ ਬਣਦਾ ਹੱਕ ਹੈ, ਉਹ ਇਸ ਨੂੰ ਦਿਵਾਇਆ ਜਾਏਗਾ, ਜਿਸ ਤੋਂ ਬਾਅਦ ਨੌਜਵਾਨ ਨੂੰ ਪਾਣੀ ਵਾਲੀ ਟੈਂਕੀ ਤੋਂ ਉਤਾਰ ਲਿਆ ਗਿਆ। ਤਾਂ ਆਓ ਤੁਹਾਡੀ ਗੱਲਬਾਤ ਕਰਵਾਉਂਦੇ ਹਾਂ ਪੁਲਿਸ ਅਧਿਕਾਰੀਆਂ ਨਾਲ ਅਤੇ ਉਸ ਨੌਜਵਾਨ ਦੇ ਨਾਲ।
ਵੀਰ ਮੇਰੇ, ਅੱਜ ਮਜਬੂਰੀ ਇਹ ਸੀ, ਮੇਰੇ ਬਾਪੂ ਨੇ ਦੋ ਮੈਰਿਜਾਂ ਕਰਵਾਈਆਂ ਸੀਗੀਆਂ ਜੀ। ਮੇਰੇ ਬਾਪੂ ਨੇ ਇੱਕ ਮੈਰਿਜ ਦੇ ਵਿੱਚੋਂ ਪਹਿਲੀ ਵਾਲੀ ਚੋਂ ਮੈਂ ਸੀ, ਮੰਮੀ ਦੀ ਡੈਥ ਹੋ ਗਈ ਜੀ। ਨਾ ਉਹਨਾਂ ਨੇ ਮਾਰਿਆ ਮੇਰੀ ਮਾਂ ਨੂੰ, ਨਾ ਮੈਂ ਮਾਰਿਆ ਜੀ। ਉਦੋਂ ਬਾਅਦ ਉਹਨਾਂ ਨੇ ਮੈਰਿਜ ਕਰਵਾਈ, ਉਹਦੇ ਚ ਦੋ ਬੱਚੇ ਆ ਜੀ। ਮੇਰੇ ਹੀ ਮੈਰਿਜ ਹੋਈ ਜੀ, ਮੈਂ ਆਪਦੀ ਮੈਰਿਜ ਕਰਵਾਈ, ਸਾਰੇ ਰਜਾਮੰਦੀ ਨਾਲ ਮੇਰੇ ਬਾਪੂ ਦੀ ਮੈਰਿਜ ਹੋਈ ਜੀ। ਹੁਣ ਸਾਨੂੰ ਘਰ ਦੇ ਵਿੱਚੋਂ ਬਾਹਰ ਕੱਢਦੇ ਆ ਜੀ, ਕਹਿੰਦੇ ਵੀ ਅਸੀਂ ਤੁਹਾਨੂੰ ਹਿੱਸਾ ਨਹੀਂ ਦੇਣਾ। ਤਾਂ ਮੇਰੀ ਮੰਗ ਇਹੀ ਹੈ ਵੀ ਮੈਂ ਕੋਈ ਜ਼ਿਆਦਾ ਵੱਧ ਨਹੀਂ ਮੰਗਦਾ, ਮੈਂ ਬਾਪੂ ਮੇਰਾ ਹੈ ਜੀ, ਮੈਂ ਕੋਈ ਜ਼ਿਆਦਾ ਵਾਧੂ ਨਹੀਂ ਮੰਗਦਾ। ਪੰਚਾਇਤ, ਦੋ ਪਿੰਡਾਂ ਦੀ ਪੰਚਾਇਤ ਚਲੀ ਜਾਏ ਜੀ, ਜਿੰਨਾ ਮੇਰਾ ਹਿੱਸਾ ਬਣਦਾ, ਘਰ ਦਾ ਹਿੱਸਾ ਵੇਖ ਲੈਣ, ਥਾਂ ਵੇਖ ਲੈਣੀ, ਜ਼ਮੀਨ ਹੈ ਜੀ, ਜਿੰਨਾ ਮੈਨੂੰ ਹਿੱਸੇ ਦੀ ਮੈਨੂੰ ਆਉਂਦੀ ਹੈ ਜੀ, ਮੈਨੂੰ ਦੇ ਦੇਣ। ਮੈਨੂੰ ਹੋਰ ਕੁਝ ਨਹੀਂ ਚਾਹੀਦਾ, ਮੈਨੂੰ ਇਨਸਾਫ ਚਾਹੀਦਾ।
ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਨਾ ਚਾਹੁੰਦੇ? ਪੁਲਿਸ ਪ੍ਰਸ਼ਾਸਨ ਆਈ ਹੈ, ਲੋਕ ਆਏ ਆ।
ਪੁਲਿਸ ਪ੍ਰਸ਼ਾਸਨ ਤੋਂ ਇਹ ਮੰਗ ਕਰਨਾ ਜੀ, ਮੈਨੂੰ ਮੇਰਾ ਇਨਸਾਫ ਮਿਲ ਜੇ ਜੀ। ਠੀਕ ਹੈ ਜੀ, ਮੈਂ ਸੰਤੁਸ਼ਟ ਹਾਂ।
ਸੰਤੁਸ਼ਟ ਇਨਸਾਫ ਨੇ।
ਸੰਤੁਸ਼ਟ ਹਾਂ।
ਜਿਹੜਾ ਚੜ੍ਹਿਆ ਸੀ ਲੈ ਗਿਆ ਤੇ ਕੀ
ਕੀ ਮਸਲਾ? ਪਿਓ ਪੁੱਤਰਾਂ ਦਾ ਘਰੇਲੂ ਡਿਸਪਿਊਟ ਹੈ, ਕੁਛ ਨਹੀਂਗਾ, ਬਸ ਹੋ ਗਿਆ, ਠੀਕ, ਸੈਟੀਸਫਾਈ ਹੈ, ਕੋਈ ਨਹੀਂ, ਕਰਾ ਦਿੰਦੇ ਜੀ। ਆ ਬੇਟਾ ਆ ਚੱਲ।